ਅਸੀਂ ਜਿਸ ਦੌਰ ਤੋਂ ਲੰਘੇ, ਬੜਾ ਡਿਫਰੈਂਟ ਸੀ।
ਜੀ।
ਮੇਰਾ ਜਿਹੜਾ ਜਨਰ ਸੀ, ਉਹ ਲੜਾਈਆਂ, ਪੜ੍ਹਾਈਆਂ, ਉੱਦਾਂ ਦੀ ਜ਼ਿੰਦਗੀ ਸੀ। ਉਦੋਂ ਪੋਸੀਬਲ ਨਹੀਂ ਸੀ।
ਸੀਗੀ ਤੁਹਾਡੀ ਪੂਰੀ ਗੱਲਬਾਤ ਠੋਕ ਕਿਵੇਂ ਕਿ ਮਤਲਬ ਜੇ ਕਿਤੇ ਪੰਗਾ ਪੈ ਗਿਆ ਤੇ ਬਸ ਤੁਹਾਡਾ ਨਾਮ ਹੀ ਹੋਣਾ ਬਹੁਤ ਜ਼ਰੂਰੀ ਹੈ।
ਨਹੀਂ, ਗਰੁੱਪ ਹੁੰਦੇ ਆ ਉਦੋਂ, ਜਦੋਂ ਪੜ੍ਹਦੇ ਹੁੰਦੇ ਸੀ ਤਾਂ ਗਰੁੱਪਾਂ ਦਾ ਸਿਸਟਮ ਹੁੰਦਾ ਸੀ।
ਜੀ।
ਹੁਣ ਹੋਰ ਤਰ੍ਹਾਂ ਦੀਆਂ ਲੜਾਈਆਂ, ਉਦੋਂ ਤਾਂ ਟਾਈਮ ਬੰਨ੍ਹ ਕੇ ਵਾਲਾ ਸਿਸਟਮ ਹੁੰਦਾ ਸੀ ਵੀ ਤੁਸੀਂ ਆ ਜਾਓ, ਫਲਾਣੇ ਥਾਂ ਮਿਲਾਂਗੇ।
ਫਿਰ ਤਾਂ ਤੁਸੀਂ
ਸਮਝੇ ਨਹੀਂ, ਹੁਣ ਜਿੱਦਾਂ 15 10 15 ਦੋਸਤ ਹੈ, ਉਦੋਂ ਮਹਿਫਲਾਂ ਸਜਦੀਆਂ ਸੀ, ਕਿਸੇ ਇੱਕ ਨੇ ਪੰਗਾ ਲੈ ਲਿਆ, ਫਿਰ ਉਧਰ ਤੁਰ ਪਏ।
ਜੀ। ਸੋ ਤੁਸੀਂ ਕਰ ਸਕਦੇ ਹੋ ਕੁਝ ਵੀ, ਤਾਂ ਹੀ ਐਵੇਂ ਨਹੀਂ ਉਸਤਾਦ ਜੀ ਕਹਿੰਦੇ ਹੈ ਨਾ, so you can do.
ਇਹ ਹੈ। ਅਰੇ ਨਹੀਂ ਨਹੀਂ, ਮੈਂ ਇਹਨਾਂ ਚੀਜ਼ਾਂ ਤੋਂ ਹਮੇਸ਼ਾ ਅਵੋਇਡ ਕਰਦਾ। ਜਿਹੜੇ ਮੈਨੂੰ ਮਿਲਣ ਆਉਂਦੇ ਆ, ਜੇ ਕਈ ਵਾਰੀ ਗੋਡੀਆਂ ਤਾਂ ਮੈਂ ਉਹਨਾਂ ਨੂੰ ਟੋਕ ਦਿੰਦਾ ਵੀ ਤੂੰ ਆਹ ਕੀ ਕਰੀ ਜਾਂਦਾ। ਮੈਂ ਹਮੇਸ਼ਾ ਕਹਿੰਦਾ, ਮੱਥਾ ਜਿੱਥੇ ਆਸਥਾ ਉੱਥੇ ਟੇਕੋ। ਮੰਦਰ, ਗੁਰਦੁਆਰੇ, ਮਸਜਿਦ ਜਿੱਥੇ ਜਾਂਦੇ, ਬੰਦੇ ਨੂੰ ਕਦੇ ਗਰਦਨ ਨਹੀਂ ਝੁਕਾਉਣੀ। ਗਰਦਨ ਅਕੜਾ ਕੇ ਅੱਖ 'ਚ ਅੱਖ ਪਾ ਕੇ ਗੱਲ ਕਰਨੀ ਹੈ, ਚਾਹੇ ਫਾਂਸੀ ਤੇ ਲਟਕਾ ਦਿਆ ਅਗਲਾ। ਤੁਸੀਂ ਹਮੇਸ਼ਾ ਆਪਦੇ ਕਿਰਦਾਰ ਨੂੰ ਬੁਲੰਦ ਰੱਖਣਾ ਹੈ। ਸਾਰੇ ਇਨਸਾਨ ਬਰਾਬਰ ਹੈ। ਵੱਡੇ ਸਾਡੇ ਸਪਿਰਚੁਅਲ ਹੈ, ਜਿਨ੍ਹਾਂ ਨੇ ਆਪਣੀਆਂ ਜ਼ਿੰਦਗੀਆਂ ਸਾਡੇ ਲਈ, ਸਾਨੂੰ ਰਾਹ ਦਿਖਾਉਣ ਲਈ ਲਾਤੀਆਂ।
ਜੀ।
ਸੋ ਉਸਤਾਦ ਕਦੇ ਨਹੀਂ ਆ।
ਬਹੁਤ ਸੋਹਣੀ ਗੱਲ ਹੈ।
ਮੇਰੇ ਪਿੱਛੇ ਇੱਕ ਵਾਰੀ ਲਿਖਤਾ ਸੀ ਸ਼ੋਅ ਤੇ ਲੈਜੈਂਡ, ਮੈਂ ਕਿਹਾ ਇਹਨੂੰ ਕੱਟੋ, ਬਿਲਕੁਲ ਨਹੀਂ ਲਿਖਣਾ। ਜਿਹੜੇ ਤੁਹਾਡੇ ਚਾਹਣ ਵਾਲੇ ਆ, ਜਿਨ੍ਹਾਂ ਨੂੰ ਤੁਹਾਡੀ ਚਾਹਤ ਹੈ, ਪਹਿਲਾਂ ਉਹਨਾਂ ਦੀ ਸੋਚਾਂ ਤੇ ਖਰੇ ਉਤਰੋ।
ਜੀ।
ਜਦੋਂ ਪਰਖ ਲੈਂਦੇ, ਜਦੋਂ ਉਸ ਕਸਵੱਟੀ ਤੇ ਤੁਸੀਂ ਉਤਰ ਜਾਂਦੇ ਹੋ, ਫਿਰ ਉਹ ਤੁਹਾਨੂੰ ਆਪਣਾ ਭਰਾ ਸਮਝਣਗੇ, ਫਿਰ ਤੁਹਾਡੀ ਡਾਂਟ ਸਹਿਣਗੇ।
ਜੀ।
ਪਰ ਜਦੋਂ ਕੋਈ ਕੱਚ ਕਰੜ ਬੰਦਾ ਨਾ ਬੇਲੋੜੀ ਗੱਲ ਕਰਦਾ, ਫਿਰ ਕਈ ਵਾਰੀ ਕਿ ਪਿੰਡਾਂ ਵਾਲਿਆਂ ਨਾ ਕਿਤੇ ਕਿਤੇ ਵੱਟ ਚੜ੍ਹ ਜਾਂਦਾ।
ਜੀ।
ਉਹਦਾ ਬਹੁਤਾ ਵਕਤ ਮੈਂ ਕੂਲ ਰਹਿੰਦਾ।
ਤੁਸੀਂ ਰਹੇ ਹੋ ਫੈਨ ਕਿਸੇ ਦੇ? ਤੁਸੀਂ ਗਏ ਹੋ ਕਦੇ ਆਪਣੀ ਜਵਾਨੀ ਦੇ ਵਿੱਚ ਕਿਸੇ ਦਾ ਅਖਾੜਾ ਦੇਖਣ?
ਅਸੀਂ ਜਿਸ ਦੌਰ ਤੋਂ ਲੰਘੇ, ਬੜਾ ਡਿਫਰੈਂਟ ਸੀ।
ਜੀ।
ਮੇਰਾ ਜਿਹੜਾ ਜਨਰ ਸੀ, ਉਹ ਕਲਾਕਾਰਾਂ ਨਾਲ ਮੇਲ ਮਿਲਾਪ ਬੜਾ ਘੱਟ ਸੀ। ਸਾਡੇ ਆਪਣੇ ਸਰਕਲ ਸੀ। ਉਦੋਂ ਹੋਰ ਤਰ੍ਹਾਂ ਦੀ ਦੁਨੀਆ ਹੁੰਦੀ। ਜਿਹੜੇ <clears throat> Chandigarh ਜਦੋਂ ਹੋਸਟਲਾਂ 'ਚ ਰਹਿੰਦੇ ਸੀ, ਉਦੋਂ ਲੜਾਈਆਂ, ਪੜ੍ਹਾਈਆਂ, ਉੱਦਾਂ ਦੀ ਜ਼ਿੰਦਗੀ ਸੀ। ਉਦੋਂ ਪੋਸੀਬਲ ਨਹੀਂ ਸੀ।
ਸੀਗੀ ਤੁਹਾਡੀ ਪੂਰੀ ਗੱਲਬਾਤ ਠੋਕ ਕਿਵੇਂ ਕਿ ਮਤਲਬ ਜੇ ਕਿਤੇ ਪੰਗਾ ਪੈ ਗਿਆ ਤੇ ਬਸ ਤੁਹਾਡਾ ਨਾਮ ਹੀ ਹੋਣਾ ਬਹੁਤ ਜ਼ਰੂਰੀ ਹੈ।
ਨਹੀਂ, ਗਰੁੱਪ ਹੁੰਦੇ ਆ ਉਦੋਂ, ਜਦੋਂ ਪੜ੍ਹਦੇ ਹੁੰਦੇ ਸੀ ਤਾਂ ਗਰੁੱਪਾਂ ਦਾ ਸਿਸਟਮ ਹੁੰਦਾ ਸੀ।
ਜੀ।
ਹਾਂ, ਉਦੋਂ ਹੋਸਟਲਾਂ ਦੇ ਗਰੁੱਪ ਹੁੰਦੇ ਸੀ ਅਲੱਗ-ਅਲੱਗ। ਉਹ ਅਲੱਗ ਅਲੱਗ ਤਰ੍ਹਾਂ ਦੀ ਦੁਨੀਆ। ਹੁਣ ਅਲੱਗ ਤਰ੍ਹਾਂ ਦਾ ਜ਼ੋਨਰ ਆ ਗਿਆ ਵੀ।
ਜੀ।
ਹੁਣ ਹੋਰ ਤਰ੍ਹਾਂ ਦੀਆਂ ਲੜਾਈਆਂ। ਉਦੋਂ ਤਾਂ ਟਾਈਮ ਬੰਨ੍ਹ ਕੇ ਵਾਲਾ ਸਿਸਟਮ ਹੁੰਦਾ ਸੀ ਵੀ ਤੁਸੀਂ ਆ ਜਾਓ, ਫਲਾਣੇ ਥਾਂ ਮਿਲਾਂਗੇ। ਫਿਰ ਬਾਅਦ 'ਚ ਕਈ ਵਾਰੀ ਫੈਸਲੇ ਵੀ ਹੋ ਜਾਂਦੇ ਸੀ, ਕਈ ਵਾਰੀ ਕੋਰਟ 'ਚ ਵੀ ਜਾਣਾ ਪੈਂਦਾ ਸੀ। ਉਹ ਅਲੱਗ ਤਰ੍ਹਾਂ ਦੇ, ਪਰ ਫਿਰ ਵੀ ਉਹ ਰਮਣੀਕ ਸੀ, ਵਿੱਚ ਬੰਦੇ ਪੈ ਗਏ, ਫਿਰ ਫੈਸਲਾ ਹੋ ਗਿਆ, ਫਿਰ ਮਿੱਤਰਤਾ ਹੋ ਗਈ, ਇੱਦਾਂ ਦਾ ਹੁੰਦਾ ਸੀ।
ਉੱਚ ਕੋਟੀ ਦੇ ਮਤਲਬ ਸਟੂਡੈਂਟ ਰਹੇ ਹੋ ਤੁਸੀਂ ਆਪਣੇ ਟਾਈਮ 'ਚ।
ਸਾਰੇ ਜਿਹੜੇ ਆਉਂਦੇ ਪਿੰਡਾਂ 'ਚੋਂ ਇਹੀ ਕਹਿੰਦੇ, ਚੰਡੀਗੜ੍ਹ ਜਿਹੜੇ ਜੰਮੇ ਉਹ ਨਹੀਂ ਲੜਦੇ ਕਿਸੇ ਨਾਲ, ਪਿੰਡਾਂ ਵਾਲੇ ਲੜਦੇ ਹੁੰਦੇ ਸੀ।
ਸਾਰਾ ਕੁਝ। ਹਾਂਜੀ, ਤੁਸੀਂ ਪਿੰਡਾਂ ਵਾਲੇ ਯਾ ਫਿਰ ਤਾਂ ਤੁਸੀਂ
ਹਾਂ, ਸਮਝੇ ਨਹੀਂ, ਹੁਣ ਜਿੱਦਾਂ 15 10 15 ਦੋਸਤ ਹੈ, ਉਦੋਂ ਮਹਿਫਲਾਂ ਸਜਦੀਆਂ ਸੀ, ਕਿਸੇ ਇੱਕ ਨੇ ਪੰਗਾ ਲੈ ਲਿਆ, ਫਿਰ ਉਧਰ ਤੁਰ ਪਏ, ਇੱਦਾਂ ਦਾ ਹੁੰਦਾ ਸੀ।
ਜੀ। ਜੀ। ਹਾਂ, ਇੱਕ ਨੇ ਜੋ ਕਹਿਤਾ ਉਦਾਂ ਹੋ ਗਿਆ। ਫਿਰ ਤਾਂ ਗੇੜੀਆਂ ਵਾਹਵਾ ਲਾਈਆਂ ਹੋਣੀਆਂ ਤੁਸੀਂ।
ਯਾ
ਯਾਦ ਕਰਦੇ ਹੋ? ਅੱਛਾ, ਅੱਜ ਜਦੋਂ ਉਹਨਾਂ ਸੜਕਾਂ ਤੋਂ ਨਿਕਲਦੇ ਹੋ, ਮੈਨੂੰ ਤਾਂ ਨਹੀਂ ਪਤਾ ਗੇੜੀ ਰੂਟ ਵਗੈਰਾ ਮੈਂ ਸੁਣਿਆ ਯੂਨੀਵਰਸਿਟੀ
ਨਾ ਜੀ, ਮੈਂ ਤਾਂ ਰਾਤ ਨੂੰ, ਅਸੀਂ ਤਾਂ ਹੁਣ ਵੀ ਮੈਂ ਤੇ ਸਾਰੇ, ਹਾਂ ਹਾਂ, ਰਾਤ ਨੂੰ ਨਿਕਲਦੇ ਹਾਂ ਤਾਂ ਟਰੈਵਲਿੰਗ ਦੇ ਬਹੁਤ ਲਵ ਟਰੈਵਲਿੰਗ।
ਜਦੋਂ ਤੁਹਾਡਾ ਦਿਲ ਕਰਦਾ ਨਿਕਲ ਜਾਂਦੇ ਹੋ। ਟਰੈਵਲ, ਆਈ ਮੀਨ, ਇਹ ਸ਼ੌਂਕ ਬਚਪਨ ਤੋਂ ਹੈ ਜਾਂ ਟਾਈਮ ਦੇ ਨਾਲ?
ਪਹਿਲਾਂ ਤੋਂ ਪਹਿਲਾਂ ਨਹੀਂ ਨਹੀਂ, ਜਦੋਂ ਪਹਿਲਾਂ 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 ਤੋਂ ਹੀ ਹੈ, ਜਦੋਂ ਨਿਕਲਿਆ ਪਿੰਡੋਂ ਤੋਂ ਬਸ ਐਂ ਹੀ ਹੈ, ਟਰੈਵਲਿੰਗ 'ਚ ਹੈ।
ਜੀ। ਕਿੱਦਾਂ ਦੀਆਂ ਥਾਵਾਂ ਤੇ ਜਾਣਾ ਸਕੂਨ ਦਿੰਦਾ ਤੁਹਾਨੂੰ?
ਬਸ ਮਹਿਫਲ ਸਜੀ ਹੋਵੇ, ਮਿੱਤਰ ਹੋਣ 5-10 ਵਜੇ, ਜਿੱਧਰ ਨੂੰ ਮਰਜ਼ੀ ਮੂੰਹ ਕਰ ਲਈਏ।
ਤੁਸੀਂ 3 AM ਵਾਲੇ ਫਰੈਂਡ ਹੋ, ਤੁਹਾਨੂੰ ਕੋਈ ਵੀ ਰਾਤ ਨੂੰ 3 ਵਜੇ ਫੋਨ ਕਰੇ, you available?
ਬਹੁਤ ਨਿੱਜੀ ਮਿੱਤਰ।
ਓਕੇ।
ਇਕੱਠੇ ਹੁੰਦੇ ਆ ਵੈਸੇ ਤਾਂ ਬਹੁਤੇ ਜਿਹੜੇ ਹੁਣ ਜਾਂ ਬਹੁਤੇ ਬਾਹਰ ਹੈ ਜਾਂ ਫਿਰ ਨਾਲ ਹੈ, 5-10 ਜਿਹੜੇ ਹਰ ਵੇਲੇ ਹੁੰਦੇ ਆ ਇਕੱਠੇ।